ਹਾਂਜੀ ਦੋਸਤੋ, ਕੀ ਹਾਲ ਚਾਲ? ਆਪਣਾ ਚੈਨਲ ਦੇਖ ਰਹੇ ਸਾਰੇ ਵੀਰਾਂ ਦਾ ਧੰਨਵਾਦ। ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਚੂਚਿਆਂ ਦੀ, ਕਈ ਵਾਰ ਚੂਚਿਆਂ ਨੂੰ ਨਾ ਮੂੰਹ ਟੱਡ ਕੇ ਸਾਹ ਲੈਣ ਦੀ ਆਦਤ ਹੋ ਜਾਂਦੀ ਹੁੰਦੀ ਆ, ਅਤੇ ਉਹ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ। ਕਈ ਵੀਰਾਂ ਨਵਾਂ ਬੱਚਾ ਪਾਇਆ ਹੁੰਦਾ, ਨੌਲੇਜ ਨਹੀਂ ਹੁੰਦੀ, ਅਤੇ ਇਹ ਵੀਡੀਓ ਉਹਨਾਂ ਵਾਸਤੇ ਆ ਹੈ ਨਾ, ਅਤੇ ਪਤਾ ਨਹੀਂ ਹੁੰਦਾ, ਉਹਦੇ ਵਾਸਤੇ ਵੱਖ ਵੱਖ ਦਵਾਈਆਂ ਹੁੰਦੀਆਂ ਅਤੇ ਨੌਲੇਜ ਨਾਲ ਸਮਝ ਕੇ ਤੁਸੀਂ ਦਵਾਈਆਂ ਦੇ ਸਕਦੇ ਹੋ ਆਪਣੇ ਜਾਨਵਰਾਂ ਨੂੰ ਹੈ ਨਾ, ਅਤੇ ਆਪਣੇ ਜਾਨਵਰ ਦਾ ਨੁਕਸਾਨ ਹੋਣ ਤੋਂ ਬਚਾ ਸਕਦੇ ਹਾਂ। ਵੀਡੀਓ ਨੂੰ ਫੁੱਲ ਦੇਖਿਓ ਐਂਡ ਤੱਕ, ਅਤੇ ਆਪਾਂ ਤੁਹਾਨੂੰ ਦਿਖਾਵਾਂਗੇ ਕੀ ਇਲਾਜ ਆ, ਕਿਵੇਂ ਜਾਨਵਰ ਦੇ ਸਿੰਪਟਮ, ਕੀ ਲੱਛਣ ਹੁੰਦੇ ਆ, ਉਹ ਸਾਰਾ ਕੁਛ ਦੇਖ ਕੇ ਵੀਡੀਓ ਦੇ ਵਿੱਚ ਤੁਸੀਂ ਪਤਾ ਕਰ ਲਿਓ। ਆਹ ਵੀਡੀਓ ਆ ਮੂਹਰੇ, ਦੇਖ ਸਕਦੇ ਹੋ ਤੁਸੀਂ ਜਾਨਵਰ ਕਿੱਦਾਂ ਕਰਦਾ। ਆਹ ਦੇਖੋ, ਮੂੰਹ ਟੱਡ ਕੇ ਸਾਹ ਲੈਣ ਲੱਗ ਜਾਂਦਾ ਹੈ ਨਾ ਔਖੇ ਔਖੇ। ਇਹਨੂੰ ਸੀ ਆਰ ਡੀ ਵੀ ਕਹਿ ਸਕਦੇ ਹਾਂ ਆਪਾਂ। ਜੇ ਜੇ ਤਾਂ ਇਹ ਘੱਟ ਤਾਂ ਤੁਸੀਂ ਆਹ ਦੇ ਸਕਦੇ ਹੋ, ਜੇ ਜ਼ਿਆਦਾ ਗਈ ਤਾਂ ਆਹ ਦੇ ਸਕਦੇ ਹੋ, ਅਤੇ ਜੇ ਬਾਹਲੀ ਜ਼ਿਆਦਾ ਗਈ ਤਾਂ ਆਹ ਦਵਾਈ ਦੇ ਸਕਦੇ ਹੋ।